42 ਤੋਂ ਜਦੋਂ ਤੋਂ ਆ ਟ੍ਰਾਂਸਫਰ ਆਫ ਪਾਵਰ ਹੋਈ ਆ ਜਾਂ ਤਾਕਤ ਦਾ ਜਿਹੜਾ ਤਬਾਦਲਾ ਹੋਇਆ ਉਦੋਂ ਤੋਂ ਸਿੱਖਾਂ ਨੇ ਤੇ ਖਾਸ ਕਰਕੇ ਤੇ ਪੰਜਾਬ ਨੇ ਜਨਰਲ ਵਿਤਕਰਾ ਵੇਖਿਆ ਆਪਰੇਸ਼ਨ ਵੇਖਿਆ ਧੱਕਾ ਵੇਖਿਆ ਕੇਂਦਰ ਵੱਲ ਤੇ ਇਸ ਧੱਕੇ ਦੇ ਵਿਰੁੱਧ ਸਿਰਫ ਇੱਕ ਹੀ ਵਾਰ ਇੱਕ ਖੇਤਰੀ ਪਾਰਟੀ ਖੜੀ ਹੁੰਦੀ ਰਹੀ ਸੀਗੀ ਉਹ ਸੀਗੀ ਸ਼੍ਰੋਮਣੀ ਅਕਾਲੀ ਦਲ 1920 ਤੋਂ ਲੈ ਕੇ 1974 ਤੱਕ ਇਹਨੇ ਆਪਣੀ ਸਮਰੱਥਾ ਤੋਂ ਵੱਧ ਕੇ ਉਹ ਇਸ ਧੱਕੇ ਦੇ ਅਗੇਂਸਟ ਖੜੀ ਹੋਈ ਪੰਜਾਬ ਦੇ ਹੱਕਾਂ ਲਈ ਤੇ ਖਾਸ ਕਰਕੇ ਪੰਥ ਦੀ ਤੇ ਸਿੱਖਾਂ ਦੇ ਹੱਕਾਂ ਵਾਸਤੇ ਖੜੀ ਹੁੰਦੀ ਰਹੀ 1974 ਤੋਂ ਬਾਅਦ ਲਗਾਤਾਰ ਇਹ ਜਿਹੜੀ ਪਾਰਟੀ ਸੀ ਉਹ ਨੁਗਾਰ ਲਾਉਂਦੀ ਰਹੀ ਤੇ ਅਕਾਲੀ ਲਹਿਰ ਜਿਹੜੀ ਖੜੀ ਹੋਈ ਸੀਗੀ ਉਹ ਆਲਮੋਸਟ ਅੱਜ ਕਿਤੇ ਨਾ ਕਿਤੇ ਨਜ਼ਰ ਨਹੀਂ ਆਉਂਦੀ ਸਾ ਇਹ ਪਾਰਟੀ ਜਿਹੜੀ ਇੱਕ ਪੰਥ ਦੀ ਪਾਰਟੀ ਸੀ ਜਾਂ ਪੰਥੀ ਸਿਆਸਤ ਸੀ ਉਹ ਅੱਜ ਇੱਕ ਨਿੱਜੀ ਕਾਰਪੋਰੇਟ ਘਰਾਣੇ ਦੀ ਇਕਿ ਉਸ ਆ ਵੀਸ ਮਲਕੀਅਤ ਬਣ ਕੇ ਰਹਿ ਗਈ ਆ ਤੇ ਅਕਾਲੀ ਮੂਵਮੈਂਟ ਜਿਹੜੀ ਆ ਅਕਾਲੀ ਲਹਿਰ ਆ ਉਹ ਕਿਤੇ ਸਾਨੂੰ ਨਜ਼ਰ ਨਹੀਂ ਆ ਰਹੀ ਮਿਸਲ ਸਤਲੋਜ ਨੇ ਤਹਿਇਆ ਕੀਤਾ ਕਿ ਇਹ ਜਿਹੜੀ ਪਾਰਟੀ ਆ ਜਿਹਦੀ ਲੋਕਾਂ ਨੂੰ ਬਹੁਤ ਆਸ ਆ ਕਿ 1920 ਤੋਂ 1974 ਅਗਾਂ ਅਕਾਲੀ ਦਲ ਦੁਬਾਰਾ ਆਵੇ ਤਾਂ ਮਿਸਲ ਸਤਲੋਜ ਇੱਕ ਉਹ ਮੂਵਮੈਂਟ ਆ ਇੱਕ ਉਹ ਲਹਿਰ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਨਿਜੀ ਕਾਰਪੋਰੇਟ ਘਰਾਣੇ ਆ ਤੋਂ ਦੇ ਆ ਕੀ ਸਿਆਸਤ ਤੋਂ ਆਜ਼ਾਦ ਕਰਾਊਗੀ ਇਹਨੂੰ ਦੁਬਾਰਾ ਸੁਰਜੀਤ ਕਰੂਗੀ ਤੇ ਦੁਬਾਰਾ ਇਹਨੂੰ ਪੰਥ ਦੀ ਝੋਲੀ ਚ ਪਾਉਗੇ ਉਹਨੇ ਦੀ ਲੋੜ ਕੀ ਆ ਸਭ ਤੋਂ ਪਹਿਲੀ ਸਮਝਣ ਦੀ ਸਾਨੂੰ ਲੋੜ ਆ ਕਿ ਬਈ ਦੀ ਲੋੜ ਕੀ ਆ ਤੇ ਕਿਉਂ ਆਪਾਂ ਇਹ ਕਰ ਰਹੇ ਆ ਤੇ ਕਿਉਂ ਇਹ ਕੀ ਕੀ ਮੰਤਵ ਸੀਗੇ ਪਹਿਲੀ ਗੱਲ ਤਾਂ ਇਹ ਆ ਕਿ ਬਈ ਜਿਹੜਾ ਅਕਾਲੀ ਦਲ ਆ ਉਹਦੇ 1974 ਦੇ ਜਿਹੜੇ ਮੋਟਿਵ ਸੀਗੇ ਜਿਹੜੇ ਉਹਨਾਂ ਨੇ ਆਦੇ اجلاس ਚ ਪਾਸ ਕੀਤੇ ਸੀ ਉਹ ਪੰਜ ਪਿਲਰਸ ਤੇ ਖੜੇ ਸੀ ਜਾਂ ਪੰਜ ਥੰਮਾਂ ਤੇ ਖੜੇ ਸੀਗੇ ਪਹਿਲਾ ਸੀਗਾ ਕੀ ਗੁਰਮਤ ਦਾ ਪ੍ਰਚਾਰ ਕਰਨਾ ਗੁਰਦੁਆਰੇ ਜਿਹੜੇ ਪ੍ਰਬੰਧ ਦਾ ਉਹਦਾ ਸੁਧਾਰ ਕਰਨਾ ਤੇ ਸਿੱਖੀ ਨੂੰ ਪ੍ਰਫੁੱਲਤ ਕਰਨਾ ਖਦੂਜਾ ਇਹ ਹੈ ਕਿ ਵੀ ਸਿੱਖਾਂ ਦੀ ਜਿਹੜੀ ਵੱਖਰੀ ਹੋਣ ਦਾ ਜਿਹੜੀ ਵੱਖਰੀ ਪਛਾਣ ਆ ਜਾਂ ਵੱਖਰੀ ਕੌਮੀਅਤ ਆ ਉਹਨੂੰ ਕਾਇਮ ਰੱਖਣਾ ਉਹਦੀ ਭਾਵਨਾ ਦਾ ਸਿੱਖਾਂ ਚ ਵੀ ਕਾਇਮ ਰੱਖਣਾ ਤੇ ਅੱਗੇ ਸੰਸਾਰ ਪਰਚ ਵੀ ਕਾਇਮ ਰੱਖਣਾ ਤੇ ਐਸਾ ਦੇਸ਼ ਕਾਲ ਕਰਨਾ ਇਸ ਖੇਤੇ ਚ ਦੇਣਾ ਜਿੱਤੇ ਵਿੱਚ ਉਹ ਆਪਦੀ ਐਸਪੀਰੇਸ਼ਨਸ ਨੂੰ ਇੱਕ ਐਕਸਪ੍ਰੈਸ਼ਨ ਦੇ ਸਕਣ ਜੋ ਉਹਨਾਂ ਦੀ ਕੌਮੀ ਐਸਪੀਰੇਸ਼ਨ ਸੇ ਤੀਸਰਾ ਇਹ ਹੈ ਕਿ ਵੀ ਕਿਸੇ ਵੀ ਚੀਜ਼ ਵਾਸਤੇ ਅੱਜ ਦੀ ਦੇ ਅੱਜ ਦੀ ਕੀ ਹਮੇਸ਼ਾ ਸਮੇਂ ਤੋਂ ਹੀ ਇਕਨੋਮੀ ਅਰਥਚਾਰਾ ਇੰਪੋਰਟੈਂਟ ਰਿਹਾ ਤਾਂ ਅਰਥਚਾਰੇ ਨੂੰ ਸਟਰੋਂਗ ਕਰਨਾ ਮਜ਼ਬੂਤ ਕਰਨਾ ਤੇ ਉਸ ਅਰਥਚਾਰੇ ਨੂੰ ਮਜ਼ਬੂਤ ਕਰਦੇ ਹੋਏ ਜਿਹੜਾ ਪਾੜਾ ਹੈ ਅਮੀਰ ਤੇ ਗਰੀਬ ਦਾ ਜਾਂ ਕਲਾਸਿਸ ਦੇ ਵਿੱਚ ਉਹਨੂੰ ਘਟਾਉਣਾ ਇੱਕ ਨਿਆਂਇਤ ਨਿਆਪੂਰਵਕ ਉਸ ਨੂੰ ਉਹਨੂੰ ਉਹਦੀ ਫਲਾਹ ਕਰਨੀ ਹੈ ਉਹਨੂੰ ਸਪਰੈਡ ਕਰਨਾ ਜਿਹਨੂੰ ਆਪਾਂ ਡਿਸਟ੍ਰਿਬਿਊਸ਼ਨ ਆਫ ਵੈਲਥ ਕਹ ਦਿੰਨੇ ਆਂ ਅੰਗਰੇਜ਼ੀ ਚ ਉਹਦੀ ਬੈਟਰ ਡਿਸਟ੍ਰਿਬਿਊਸ਼ਨ ਆਫ ਵੈਲਥ ਕਰਦੇ ਆਂ ਤੇ ਚੌਥਾ ਉਹਦਾ ਜਿਹੜਾ ਥਾਮ ਸੀ ਉਹ ਸੀਗਾ ਸਿੱਖਿਆ ਤੇ ਕਿ ਸਿੱਖਿਆ ਉਹ ਸੁਧਾਰ ਦੀ ਹੈ ਉਸ ਰੂਪ ਦੀ ਖੜੀ ਕਰਨੀ ਹੈ ਉਸ ਤਰੀਕੇ ਦੀ ਖੜੀ ਕਰਨੀ ਜਿਹੜੀ ਸਿੱਖੀ ਦਾ ਭਾਵਨਾ ਨੂੰ ਉਜਾਗਰ ਕਰੇ ਤੇ ਹਰੇਕ ਅਮੀਰ ਗਰੀਬ ਨੂੰ ਉਪਲਬਧ ਹੋਵੇ ਤੇ ਪੰਜਵਾਂ ਜਿਹੜਾ ਸਭ ਤੋਂ ਇੰਪੋਰਟੈਂਟ ਹੈਗਾ ਆਪਣੇ ਹਰੇਕ ਆਸਤੇ ਕਿਉਂਕਿ ਆਪਾਂ ਦੁਨੀਆ 'ਚ ਆਦਾ ਸ਼ਰੀਰ ਹੀ ਲੈ ਕੇ ਆਉਨੇ ਆ ਤਾਂ ਉਸ ਸ਼ਰੀਰ ਨੂੰ ਨਿਰੋਗ ਰੱਖਣਾ ਉਹਦੀ ਸਿਹਤ ਬਿਹਤਰ ਕਰਨੀ ਤੇ ਵੱਡੀ ਗੱਲ ਹੈ ਕਿ ਨਸ਼ਿਆਂ ਤੋਂ ਦੂਰ ਰੱਖਣਾ ਇਹ ਚਾਰ ਇਹ ਪੰਜ ਜਿਹੜੇ ਮੋਟਿਵ ਸੀਗੇ ਇਹ ਲੈ ਕੇ ਇਹ ਏਮਸ ਐਂਡ ਆਬਜੈਕਟਿਵਸ ਸੀਗੇ 1974 ਦੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਇਜਲਾਸ ਹੋਇਆ ਸੀ ਪਰ ਸਮੇਂ ਨੇ ਇਹਦੇ ਤੋਂ ਉਹ ਜਿਹੜਾ ਹੋਣ ਵਾਲਾ ਪ੍ਰੈਜੈਂਟ ਸਿਸਟਮ ਆ ਉਹ ਪਾਸੇ ਜਾਂਦਾ ਰਿਹਾ ਤੇ ਮਿਸਲ ਸਤਲੋਜ ਨੇ ਤਹਈਆ ਚੱਕਿਆ ਕਿ ਇਹਨਾਂ ਮੋਟਿਵ ਦੇ ਆਧਾਰ ਤੇ ਇਹਨਾਂ ਜਿਹੜੇ ਪ੍ਰਾਈਮ ਆਬਜੈਕਟਿਵਸ ਦੇ ਆਧਾਰ ਤੇ ਜਾਂ ਕਿਹਾ ਲੋ ਏਮਸ ਐਂਡ ਆਬਜੈਕਟਿਵਸ ਦੇ ਆਧਾਰ ਤੇ ਕੀ ਸੰਭਵ ਹੈ ਅੱਜ ਦੀ ਤਰੀਖ 'ਚ ਅੱਜ ਦੀ ਤਰੀਖ 'ਚ ਕਿਵੇਂ ਕੀ ਲਿਆ ਜਾ ਸਕਦਾ ਕੀ ਪੋਸੀਬਲ ਹੈਗਾ ਉਹਦੇ ਉੱਤੇ ਸੰਘਰਸ਼ ਕਰਨਾ ਤੇ ਉਹਦੇ ਉੱਤੇ ਨੀਤੀ ਕਰਨੀ ਤੇ ਉਹਦੇ ਤੇ ਰਣਨੀਤੀ ਦੇਣੀ ਮੁੱਖ ਗੱਲ ਇਹ ਹੈਗੀ ਆ ਕਿ ਸਿੱਖਾਂ ਨੇ ਤੇ ਪੰਜਾਬ ਨੇ ਇਸ ਦੇਸ਼ ਦੀ ਆਜ਼ਾਦੀ ਲਈ ਇੱਥੋਂ ਦੇ ਇਸ ਖਿੱਤੇ ਦੀ ਆਜ਼ਾਦੀ ਲਈ ਸਭ ਤੋਂ ਜ਼ਿਆਦਾ ਸੰਘਰਸ਼ ਕੀਤਾ ਕੁਰਬਾਨੀਆਂ ਦਿੱਤੀਆਂ 80% ਤੋਂ ਵੱਧ ਫਾਸੀਆਂ ਚੜੇ ਬੇਅੰਤਹਾ ਜਿਹੜੇ ਹੈਗੇ ਆ ਉਹ ਜੇਲ੍ਹਾਂ ਚ ਡੱਕੇ ਗਏ ਕਾਲੇ ਪਾਣੀ ਹੁਣ ਅੱਜ ਵੀ ਜੇ ਫੂਡ ਸਿਕਿਉਰਿਟੀ ਇਸ ਖਿੱਤੇ ਨੂੰ ਮਿਲ ਰਹੀ ਆ ਤਾਂ ਉਹਦੇ ਵਿੱਚ ਪੰਜਾਬ ਦਾ ਤੇ ਖਾਸ ਕਰਕੇ ਸਿੱਖਾਂ ਦਾ ਜਿਹੜੇ ਪੰਜਾਬ ਦੇ ਨਾਲ ਬਾਲ ਦੇ ਇਲਾਕਿਆਂ ਚ ਰਹਿੰਦੇ ਆ ਉਹ ਉਹਦਾ ਬਹੁਤ ਵੱਡਾ ਦੇਣ ਇਸ ਦੇਸ਼ ਨੂੰ ਅੰਨ ਦੇਣ ਦਾ ਉਹਦੇ ਵਿੱਚ ਬਹੁਤ ਵੱਡਾ ਦੇਣ ਹੈ ਤੇ ਇਹਨਾਂ ਤੋਂ ਬਿਨਾਂ ਤਾਂ ਤੁਸੀਂ ਮਤਲਬ ਤੁਸੀਂ ਬਰ ਹੀ ਨਹੀਂ ਕਰ ਸਕਦੇ ਕਿ ਭਾਰਤ ਨੂੰ ਮਤਲਬ ਫੂਡ ਸਿਕਿਉਰਟੀ ਮਿਲ ਸਕੀ ਇਸ ਤੋਂ ਇਲਾਵਾ ਅੱਜ ਵੀ ਫੌਜ ਦੇ ਵਿੱਚ ਬਹੁਤ ਵੱਡੀ ਗਿਣਤੀ ਜਾਂਦੇ ਆ ਫੌਜ ਤੋਂ ਇਲਾਵਾ ਵਿਧਵਾਵਾਂ ਵੀ ਜਿਹੜੀਆਂ ਹੈਗੀਆਂ ਫੌਜੀ ਮਤਲਬ ਇਹ ਬਾਰਡਰ ਫਰੰਟ ਦੇ ਜਿਨ੍ਹਾਂ ਕਹਿੰਦੇ ਅਸੀਂ ਫਾਈਟਿੰਗ ਆਰਮਸ ਜਿਹੜੇ ਉਹ ਮੈਕਸਿਮਮ ਪੰਜਾਬ ਤੋਂ ਆ ਤੇ ਖਾਸ ਕਰਕੇ ਸਿੱਖਾਂ ਚੋਂ ਤੇ ਇਹ ਇੱਕ ਐਸੀ ਕੌਮੀਅਤ ਹੈਗੀ ਹੈ ਜਿਹਦੀ ਅੱਜ ਕੋਈ ਵੀ ਵੱਖਰੀ ਐਸੀ ਹੈ ਨਹੀਂ ਕਿ ਜਿਹੜੀ ਇਹਨਾਂ ਦੀ ਗੱਲ ਕਰਦੀ ਹੋਵੇ ਜਿਹੜੀ ਜਿਵੇਂ ਮੈਂ ਕਿਹਾ ਕਿ ਦੂਜੀ ਪਾਰਟੀ ਦੇ ਤੋਂ ਜਿਹੜੀ ਪ੍ਰੈਜ਼ੈਂਟ ਸ਼੍ਰੋਮਣੀ ਅਕਾਲੀ ਦਲ ਦੀ ਨੇਤਾ ਆਪਣਾ ਜਿਹੜੀ ਲੀਡਰਸ਼ਿਪ ਆ ਉਹ ਇਹ ਤੋਂ ਮੁਨਕਰ ਹੋ ਚੁੱਕੀ ਤੇ ਇਹਨਾਂ ਦੇ ਉੱਤੇ ਆਧਾਰਤ ਅਸੀਂ ਕੁਝ ਮੰਗਾਂ ਜਿਹੜੀਆਂ ਅਸੀਂ ਕੇਂਦਰ ਤੋਂ ਜਾਂ ਦਿੱਲੀ ਦਰਬਾਰ ਤੋਂ ਮੰਗਦੇ ਆ ਦਿੱਲੀ ਤੋਂ ਮੰਗਦੇ ਆ ਉਹ ਆ ਕਿ ਸਾਡੇ ਜੇ ਸੱਭਿਆਚਾਰ ਨੂੰ ਜਿਹਨੂੰ ਜਿਵੇਂ ਖੋਰਾ ਲੱਗ ਰਿਹਾ ਸਾਡੇ ਸਾਡੀ ਇੱਥੋਂ ਦੀ ਡੈਮੋਗ੍ਰਾਫੀ ਨੂੰ ਖੋਰਾ ਲੱਗ ਰਿਹਾ ਇੱਥੇ ਬਾਹਰੋਂ ਆ ਕੇ ਸੈਟਲਰਸ ਬਹੁਤ ਵਸ ਰਹੇ ਆ ਸਾਡੀ ਸਿਆਸਤ ਨੂੰ ਸਾਡੀ ਸੱਭਿਆਚਾਰ ਨੂੰ ਲੱਗ ਰਿਹਾ ਸਾਡੀਆਂ ਨੌਕਰੀਆਂ ਜਾ ਰਹੀਆਂ ਸਾਡੀ ਅਰਥਚਾਰਾ ਖਤਮ ਹੋ ਰਿਹਾ ਤਾਂ ਇਹ ਸਾਰੇ ਨੂੰ ਸਹੀ ਰੱਖਣ ਵਾਸਤੇ ਜੋ ਪ੍ਰੋਟੈਕਟ ਕਰਨ ਵਾਸਤੇ ਸਾਨੂੰ 371 ਆਰਟੀਕਲ 371 ਆਗੀਆਂ ਵਿਸ਼ੇਸ਼ ਸੁਵਿਧਾਵਾਂ ਦਿੱਤੀਆਂ ਜਾਂ ਇਹ ਨਹੀਂ ਕਿ ਕੋਈ ਕੋਈ ਵਿਲੱਖਣ ਚੀਜ਼ ਮੰਗ ਰਹੇ ਆ ਕਿ ਇੱਥੇ ਹੋਇਆ ਹੀ ਨਹੀਂ ਇੱਥੇ ਕੋਈ ਆਢੀ ਚੀਜ਼ ਮੰਗ ਰਹੇ ਆ ਭਾਰਤ ਦੇ ਵਿੱਚ ਤਕਰੀਬਨ 11-12 ਸੂਬਿਆਂ ਨੂੰ ਇਸ ਇਹ ਵਿਸ਼ੇਸ਼ ਅਧਿਕਾਰ ਮਿਲੇ ਹੋਏ ਆ ਜਿੰਨਾ ਚੋ ਪੂਰਬੀ ਰਾਜ ਵੀ ਹੈਗੇ ਆ ਤਲੰਗਾਨਾ ਵੀ ਹੈਗਾ ਜਿੰਨਾ ਚੋ ਗੁਜਰਾਤ ਦੇ ਵੀ ਕੁਝ ਖੇਤਰੇਗੇ ਆ ਸੋ ਪੰਜਾਬ ਜੇ ਕੁਝ ਮੰਗ ਰਿਹਾ ਇਹ ਚੀਜ਼ ਮੰਗ ਰਹੇ ਆ ਅਸੀਂ ਪੰਜਾਬ ਵਾਸਤੇ ਤਾਂ ਕੋਈ ਵਿਲੱਖਣ ਚੀਜ਼ ਨਹੀਂ ਮੰਗ ਰਹੇ ਆ ਆਪਣਾ ਹੱਕ ਹੀ ਮੰਗ ਰਹੇ ਦੂਸਰੀ ਗੱਲ ਹੈ ਕਿ ਸਾਡੀ ਜੋ ਅਰਥਚਾਰੇ ਦੀ ਹਾਲਤ ਆ ਜੋ ਸਾਡਾ ਇਸ ਟਾਈਮ ਇਕਨੋਮੀ ਦੀ ਹਾਲਤ ਆ ਉਸ ਉਹ ਕਿਸੇ ਅੱਖੋ ਪਰੋਖੇ ਨਹੀਂਗੀ ਸਾਡੇ ਸਾਨੂੰ ਪਤਾ ਹੈ ਕਿ ਅਸੀਂ ਕਰਜ਼ਾਈ ਹੋ ਚੁੱਕੇ ਆ ਬਹੁਤ ਬੁਰਾ ਹਾਲ ਆ ਤੇ ਉਹਦੇ ਕਰਕੇ ਪੰਜਾਬ ਨੂੰ ਸਪੈਸ਼ਲ ਕੈਟਾਗਰੀ ਸਟੇਟਸ ਮਿਲਣਾ ਚਾਹੀਦਾ ਉਹਦੇ ਵਿੱਚ ਵੀ ਜਿਹੜਾ ਗਾਰਡਗਿਲ ਫਾਰਮੂਲਾ ਬਣਿਆ ਸੀ ਉਹਦੇ ਵਿੱਚ ਪੰਜਾਬ ਪੂਰਾ ਉੱਤਰਦਾ ਪੰਜਾਬ ਇੱਕ ਵਾਹਦ ਉਹ ਇਲਾਕਾ ਅੱਜ ਤੇਲੰਗਾਨਾ ਮੰਗ ਰਿਹਾ ਆ ਆਂਧਰਾ ਪ੍ਰਦੇਸ਼ ਮੰਗਦਾ ਕਹਿੰਦਾ ਸਾਡੇ ਕੋਲ ਕੈਪੀਟਲ ਹੈ ਨਹੀਂ ਸਾਡੇ ਕੋਲੇ ਤਾਂ 1966 ਤੋਂ ਹੀ ਸਾਡੀ ਰਾਜਧਾਨੀ ਕੋਈ ਨਹੀਂ ਬਾਰਡਰ ਏਰੀਆ ਨੂੰ ਮਿਲਣਾ ਚਾਹੀਦਾ ਅਸੀਂ ਬਾਰਡਰ ਦੇ ਉੱਤੇ ਹੀ ਗਏ ਆ 50 ਕਿਲੋਮੀਟਰ ਤੱਕ ਦਾ ਬਾਰਡਰ ਤੋਂ ਜਿਹੜਾ ਇਲਾਕਾ 425 ਕਿਲੋਮੀਟਰ ਦਾ ਬਾਰਡਰ 50 ਕਿਲੋਮੀਟਰ ਤੱਕ ਦਾ ਜਿਹੜਾ ਇਲਾਕਾ ਹੈ ਉਹਨੂੰ ਸਰਕਾਰ ਨੇ ਇੱਕ ਸੈਂਸਿਟਿਵ ਏਰੀਆ ਕੀਤਾ ਹੋਇਆ ਤਾਂ ਤੁਸੀਂ ਉਹ ਸੋਚੋ ਕਿ ਬਾਕੀ ਪੰਜਾਬ ਕਿੰਨਾ ਕੁ ਬਚ ਜਾਂਦਾ ਉਹ ਸਸਤੇ ਸਪੈਸ਼ਲ ਰਿਬੇਟ ਜ਼ੋਨ ਉੱਥੇ ਟੈਕਸ ਫਰੀ ਜ਼ੋਨਸ ਹੋਣ ਸਮਾਲ ਆਰਮਜ਼ ਦੀ ਉੱਥੇ ਲਾਇਸੈਂਸਸ ਮਿਲਣ ਤਾਂਕਿ ਜੇ ਦੋ ਵੀ ਕਿਉਂਕਿ ਉਸ ਇਲਾਕੇ ਨਹੀਂ ਆਦੀ ਹਿੱਕ ਤੇ ਖਾਣਾ ਸਰਚ ਜਿਹੜੇ ਸਾਡੇ ਬਾਰਡਰਸ ਆ ਉਹ ਖੋਲੇ ਜਾਣ ਸਾਡਾ ਵਪਾਰ ਹੋਵੇ ਚਾਰ ਬਾਰਡਰਸ ਇੰਪੋਰਟੈਂਟ ਹੈਗੇ ਪੰਜਾਬ ਵਾਸਤੇ ਖੋਲੇ ਜਾਣੇ ਆ ਫਾਜ਼ਲਪਾ ਦੇ ਨੇੜੇ ਜਿਹੜਾ ਸੁਲੇਮਾਨ ਕੀ ਬਾਰਡਰ ਆ ਉਹ ਖੋਲਣਾ ਚਾਹੀਦਾ ਹੈ ਕਿਉਂਕਿ ਉਹ ਮਲਤਾਨ ਨਾਲ ਕਨੈਕਟ ਹੁੰਦਾ ਹੈ ਇਸੇ ਤਰ੍ਹਾਂ ਕਸੂਰ ਰਾਹੀਂ ਹੁਸੈਣੀ ਵਾਲਾ ਖੁੱਲਣਾ ਚਾਹੀਦਾ ਹੈ ਇਕੱਲੇ ਵਾਗੇ ਦੀ ਗੱਲ ਨਹੀਂ ਕਰੀਏ ਇਹਦੀ ਵਾਗਾ ਵੀ ਖੁੱਲਣਾ ਚਾਹੀਦਾ ਹੈ ਬਿਕੋਜ਼ ਉਹ ਵੀ ਇੰਪੋਰਟੈਂਟ ਆ ਤੇ ਉਸ ਤੋਂ ਇਲਾਵਾ ਜਿਹੜਾ ਸ਼ਿਪਕੀਲਾ ਪਾਸ ਹੈਗਾ ਹਿੰਦੁਸਤਾਨ ਤਿੱਬਤ ਹਾਈਵੇ ਬਹੁਤ ਐਂਸ਼ੀਐਂਟ ਰੂਟ ਸੀਗਾ ਉਹ ਵੀ ਖੁੱਲਣਾ ਚਾਹੀਦਾ ਉਹਦਾ ਇਕੱਲਾ ਪੰਜਾਬ ਨੂੰ ਨਹੀਂ ਇਹ ਸਾਰੇ ਬਾਰਡਰਸ ਖੁੱਲਣ ਦੇ ਸਾਰੇ ਖਿੱਤੇ ਨੂੰ ਫਾਇਦਾ ਹੋਊਗਾ ਨਾਰਥਰਨ ਇੰਡੀਆ ਨੂੰ ਸਾਡੇ ਵਪਾਰੀਆਂ ਨੂੰ ਫਾਇਦਾ ਹੋਊਗਾ ਉਹਨਾਂ ਦਾ ਵਪਾਰ ਵਧੂਗਾ ਜਿਹੜਾ ਉਹ ਉਹ ਉਹਨੂੰ ਵਪਾਰ ਦੇ ਇਥੇ ਆਪਰਚੂਨਿਟੀਆਂ ਮਿਲਣਗੀਆਂ ਉਹ ਇਤਿਹਾਸਕ ਤੌਰ ਤੇ ਹੀ ਸੈਂਟਰਲ ਏਸ਼ੀਆ ਨਾਲ ਵਪਾਰ ਕਰਦਾ ਰਿਹਾ ਇਸ ਤੋਂ ਇਲਾਵਾ ਅਸੀਂ ਸੂਬੇ ਦੀ ਨੀਤੀ ਦੀ ਗੱਲ ਕੀਤੀ ਆ ਮਿਸਲ ਸਤਲੋਜ ਦਾ ਇਹ ਹੈਗਾ ਕਿ ਵੀ ਅਸੀਂ ਸਾਰੀ ਟੀਮ ਜਿਹੜੀ ਹੈਗੀ ਆ ਉਹ ਪੰਜਾਬ ਕੇਂਦਰਿਤ ਨੀਤੀ ਕਰ ਰਹੀ ਹੈ ਅੱਜ ਦੀਆਂ ਜਿੰਨੀਆਂ ਵੀ ਨੀਤੀਆਂ ਹਨ तकरीबन 1862 ਤੋਂ ਲੈ ਕੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਨੀਤੀਆਂ ਆਈਆਂ ਉਹ ਬਸਤੀਵਾਦੀ ਨੀਤੀਆਂ ਆਈਆਂ ਕਿ ਕੇਂਦਰ ਨੂੰ ਕੀ ਲੋੜ ਆ ਦਿੱਲੀ ਨੂੰ ਕੀ ਲੋੜ ਸੀ ਇੰਗਲੈਂਡ ਨੂੰ ਕੀ ਲੋੜ ਸੀ ਸਾਡਾ ਇਹ ਕਹਿਣਾ ਹੈ ਕਿ ਸਾਡੀ ਜਿਹੜੀ ਨੀਤੀ ਹੈਗੀ ਆ ਚਾਹੇ ਉਹ ਆਰਥਿਕ ਨੀਤੀ ਆ ਚਾਹੇ ਕੋਈ ਸਨਤ ਦੀ ਨੀਤੀ ਆ ਚਾਹੇ ਖੇਤੀਬਾੜੀ ਦੀ ਨੀਤੀ ਆ ਚਾਹੇ ਸਾਡੇ এনवायरमेंट ਦੀ ਨੀਤੀ ਆ ਉਹ ਸਾਰੀਆਂ ਜਿਹੜੀਆਂ ਹੈਗੀਆਂ ਉਹ ਪੂਰੀ ਪੂਰਨ ਤੌਰ ਤੇ ਪੰਜਾਬ ਕੇਂਦਰਤ ਹੋਣੀ ਚਾਹੀਦੀਆਂ ਜਾਂ ਪੰਜਾਬ ਸੈਂਟਰਿਕ ਹੋਣੀਆਂ ਚਾਹੀਦੀਆਂ ਉਸ ਦਾ ਇੱਕ ਉਦਾਹਰਨ ਹੈ ਕਿ ਸਾਡੀਆਂ ਇੱਥੇ ਜਿਹੜੀਆਂ ਇੰਡਸਟਰੀ ਲੱਗੀ ਹੋਈ ਆ ਉਹ ਉਹਦੇ ਵਿੱਚ ਬਹੁਤ ਪੋਲੂਟਿੰਗ ਇੰਡਸਟਰੀ ਆ ਸਿਰਫ 14% ਅਸੀਂ ਦੇ ਰਹੇ ਆ ਜੀਡੀਪੀ ਦਾ ਕੰਟ੍ਰਿਬਿਊਟ ਕਰ ਰਹੇ ਆ ਬਟ ਪੋਲੂਸ਼ਨ ਦਾ 57% ਹੈਗਾ ਤੋ ਸਾਨੂੰ ਉਹਨਾਂ ਤੋਂ ਨਿਕਲ ਕੇ ਜਿਹੜੀਆਂ ਸਾਡੀਆਂ ਰਵੈਤੀ ਇੰਡਸਟਰੀਜ਼ ਆ ਗੁੱਡ ਗੁੱਡਸ ਸਪੋਰਟਸ ਗੁੱਡਸ ਦੀਆਂ ਆ ਜਾਂ ਕੋਈ ਹੋਰ ਹੈਗੀਆਂ ਜਾਂ ਜਿਹੜੀਆਂ ਕਿ ਹੁਣ ਮੋਹਾਲੀ ਵਰਗਾ ਸੈਂਟਰ ਜਿਹੜਾ 4th ਇੰਡਸਟਰੀਅਲ ਰੈਵੋਲੂਸ਼ਨ ਨਾਲ ਜਾ ਰਿਹਾ ਉਧਰ ਧਿਆਨ ਦੇਣਾ ਦੀ ਲੋੜ ਹੈਗੀ ਆ ਉਹ ਇਨਫਰਾਸਟ੍ਰਕਚਰ ਸਾਨੂੰ ਮਿਲੇ ਤਾਂ ਇਹ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਖੇਤੀ ਦਾ ਖੇਤੀ ਅਸੀਂ ਮਿਨਿਮਮ ਸਪੋਰਟ ਪ੍ਰਾਈਸ ਮੰਗ ਰਹੇ ਹਾਂ ਪਰ ਮਿਨਿਮਮ ਸਪੋਰਟ ਪ੍ਰਾਈਸ ਸਫੀਸ਼ੀਐਂਟ ਨਹੀਂਗਾ ਜਿਹੜਾ ਉਹ ਇਹ ਕਹੇ ਕਿ ਮਿਨਿਮਮ ਸਪੋਰਟ ਪ੍ਰਾਈਸ ਜਿਹੜੀ ਆ ਉਸ ਉਹ ਸਫੀਸ਼ੀਐਂਟ ਨਹੀਂਗੀ ਤੇ ਉਹਦੇ ਵਿੱਚ ਜਿਹੜੀ ਹੈਗਾ ਕਿ ਵੀ ਸਾਨੂੰ ਅਸੀਂ ਹੋਰ ਵੀ ਬੈਟਰ 옵ਸ਼ਨਸ ਦੇ ਸਕੀਏ ਆ ਦੇ ਬਾਅਦ ਵਿੱਚ ਫੇਰ ਵੱਡੀ ਗੱਲ ਆਉਂਦੀ ਆ ਕਿ ਵੀ ਇੱਥੇ ਸਿੱਖ ਜਿਹੜਾ ਹੈਗਾ ਪੰਜਾਬ ਦੇ ਵਿੱਚ ਵਸਦਾ ਇਹ ਵਾਹ ਦਾ ਇਲਾਕਾ ਉਹਦੀ ਜਨਮ ਭੂਮੀ ਆ ਇੱਥੇ ਸਾਡੀ ਗੁਰੂ ਛੋਹ ਧਰਤੀ ਆ ਤੇ ਇੱਥੇ ਨਸ਼ੇ ਨਹੀਂ ਹੋਣੇ ਚਾਹੀਦੇ ਬਿਲਕੁਲ ਤੇ ਨਸ਼ਿਆਂ ਤੋਂ ਵੀ ਬਾਅਦ ਦੀ ਗੱਲ ਆ ਕਿ ਸਾਡੇ ਤਮਾਕੂ ਬਿਲਕੁਲ ਬੰਦ ਹੋਣਾ ਚਾਹੀਦਾ ਐਮਐਸਐਲ ਸਤਲੁਜ ਦੀ ਬਾੰਗਾ ਕਿ ਪੰਜਾਬ ਦੀ ਧਰਤੀ ਤੇ ਤਮਾਕੂ ਬੰਦ ਹੋਣਾ ਚਾਹੀਦਾ ਤਮਾਕੂ ਮੁਗਲ ਲੈ ਕੇ ਆਏ ਬਹੁਤ ਵੈਸ਼ਵਿਕ ਮਤ ਦੇ ਵਿੱਚ ਵੀ ਕਹਿੰਦੇ ਆ ਪਰ ਗੁਰੂਆਂ ਦੀ ਇਸ ਧਰਤੀ ਦੇ ਉੱਤੇ ਤਮਾਕੂ ਨਾ ਵੇਚਣਾ ਅਲਾਉਡ ਹੋਣਾ ਚਾਹੀਦਾ ਤੇ ਨਾ ਉਹਨੂੰ ਉਹਦੀ ਉਹਨੂੰ ਕਿਸੇ ਫਾਰਮ 'ਚ ਕੰਜ਼ਿਊਮ ਕਰਨਾ ਅਲਾਉਡ ਹੋਣਾ ਚਾਹੀਦਾ ਤੇ ਸਿੱਖਾਂ ਦੇ ਜਿਹੜੇ ਮਸਲੇ ਆ ਉਹਦੇ 'ਚ ਇਹ ਗਾਇ ਕਿ ਵੀ ਜਿਹੜਾ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਆ ਉਹ ਅੱਜ ਅਸੀਂ ਕੇਂਦਰ ਦੇ ਤੇ ਸਟੇਟ ਦੇ ਰਹਿਮੋਕਰਮ ਤੇ ਹੋ ਜਾਂਦੇ ਆ ਕਦੀ ਉਹ ਚੋਣਾ ਕਰਾਉਂਦੇ ਆ ਟਾਈਮਲੀ ਨਹੀਂ ਕਰਾਉਂਦੇ ਤੇ ਵੈਸੇ ਵੀ ਜਿਹੜਾ ਉਹ ਐਕਟ ਬਣਿਆ ਹੋਇਆ ਉਹ ਇੱਕ ਮੈਨੇਜਮੈਂਟ ਐਕਟ ਬਣਾਤਾ ਅੰਗਰੇਜ਼ਾਂ ਨੇ ਠੀਕ ਹੈ ਉਹਦੇ ਵਿੱਚ ਸਾਨੂੰ ਪੂਰਨ ਖੁਦਮਖਤਿਆਰੀ ਚਾਹੀਦੀ ਆ ਤਾਂ ਕਿ ਸਿੱਖ ਆਪ ਦੇ ਸ਼ਰਾਈਨਸ ਨੂੰ ਆਪ ਦੇ ਗੁਰੂ ਘਰਾਂ ਨੂੰ ਉਸ ਤਰੀਕੇ ਨਾਲ ਮੈਨੇਜ ਕਰ ਸਕਣ ਜਿਹੜੀ ਸਿੱਖੀ ਦੀ ਭਾਵਨਾ ਜਾਂ ਰਵੈਤ ਤੋਂ ਨਿਕਲੇ ਜਦ ਤੁਸੀਂ ਐਕਟ ਨੂੰ ਪੜੋਗੇ ਧਿਆਨ ਨਾਲ ਉਹਦੇ ਵਿੱਚ ਸਿਰਫ ਇੱਕ ਮੈਨੇਜ ਕਰਨ ਦੇ ਤਰੀਕੇ ਆ ਜਿਹੜੇ ਪਿਓਰਲੀ ਪੱਛਮ ਦੇ ਤਰੀਕੇ ਹੈਗੇ ਆ ਉਹ ਸਿੱਖੀ ਰਵੈਤ ਤੋਂ ਨਿਕਲੇ ਹੋਏ ਤਰੀਕੇ ਨਹੀਂ ਗੇ ਉਸ ਤੋਂ ਇਲਾਵਾ ਜਿਹੜੇ ਪੰਜਾਬ ਤੋਂ ਬਾਹਰ ਵਾਸਤੇ ਸਿੱਖ ਆ ਸਿੱਖਾਂ ਨੇ ਬਹੁਤ ਕੁਰਬਾਨੀ ਦਿੱਤੀ ਐ ਇਸ ਦੇਸ਼ ਵਾਸਤੇ ਸਪੋਰਟਸ ਤੋਂ ਲੈ ਕੇ ਹੋਰ ਐਗਰੀਕਲਚਰ ਹੋਰ ਐਕਟੀਵिटीज ਤੇ ডিফেন্স ਚ ਅੱਜ ਬਹੁਤ ਹਿੱਕ ਦੇ ਰਿਆ ਨੈਸ਼ਨਲ ਜਿਹੜੀ ਡਿਵੈਲਪਮੈਂਟ ਆ ਇਕਨੋਮੀ ਉਹਦੇ ਵਿੱਚ ਬਹੁਤ ਪਾਰਟਿਸਪੇਟ ਕਰ ਰਹੇ ਆ ਜਿਹੜੇ ਪੰਜਾਬ ਤੋਂ ਬਾਹਰ ਬੈਠੇ ਆ ਉਹਨਾਂ ਵਾਸਤੇ ਜਿਵੇਂ ਕਿਸੇ ਐਂਗਲੋ ਇੰਡੀਅਨਸ ਨੂੰ ਸਪੈਸ਼ਲ ਸੀਟਸ ਮਿਲਦੀਆਂ ਨੋਮੀਨੇਟਡ ਸੀਟਸ ਤਾਂ ਅਪਾਰਟ ਫਰਮ ਇਲੈਕਟਡ ਮੈਂਬਰਸ ਸਾਡੀਆਂ ਪਾਰਲੀਮੈਂਟ ਦੇ ਵਿੱਚ ਤੇ ਵੱਖ-ਵੱਖ ਵਿਧਾਨ ਸਭਾਵਾਂ ਦੇ ਵਿੱਚ ਸੀਟਸ ਦੀ ਰੈਜ਼ਰਵੇਸ਼ਨ ਹੋਣੀ ਚਾਹੀਦੀ ਆ ਤੇ ਲਾਸਟਲੀ ਜਿਹੜੀ ਗੱਲ ਆ ਕਿ ਵੀ ਧਰਮ ਦੇ ਵਿੱਚ ਬਹੁਤ ਜ਼ਿਆਦਾ ਇੰਟਰਫੇਰੈਂਸ ਹੁੰਦੀ ਆ ਸਰਕਾਰ ਹਾਲਾਂਕਿ ਭਾਰਤ ਇਹ ਕਹਿੰਦਾ ਵੀ ਅਸੀਂ ਸੈਕੂਲਰ ਦੇਸ਼ ਆ ਬਟ ਸਿੱਖ ਧਰਮ ਦੇ ਵਿੱਚ ਬਹੁਤ ਇੰਟਰਫੇਰੈਂਸ ਹੁੰਦੀ ਆ ਵੱਖ-ਵੱਖ ਰੂਪ ਚ ਜਿਵੇਂ ਗੁਰਦੁਆਰਾ ਐਕਟ ਚ ਆ ਇੰਟਰਫੇਰੈਂਸ ਆ ਕਿ ਇਲੈਕਸ਼ਨਸ ਕਦੋਂ ਕਰਾਉਣੇ ਨਹੀਂ ਕਰਾਉਣੇ ਲੇਟਲੀ ਆਮ ਆਦਮੀ ਪਾਰਟੀ ਨੇ ਪੀटीसी ਦੇ ਤੇ ਲਾਇਆ ਸੀਗਾ ਵੀ ਚੱਲਣਾ ਹੈ ਕਿ ਨਹੀਂ ਉਹ ਅਲਗ ਗੱਲ ਆ ਕਿ ਵੀ ਚਲਣੀ ਚਾਹੀਦੀ ਆ ਨਹੀਂ ਚੱਲ ਜੀ ਪਰ ਉਹ ਸਾਡਾ ਇੰਟਰਨਲ ਮਾਮਲਾ ਹੈ ਉਹਨੂੰ ਮਸਲੇ ਨੂੰ ਹੱਲ ਅਸੀਂ ਆਪ ਕਰਨਾ ਹੈ ਹਜ਼ੂਰ ਸਾਹਿਬ ਦੀ ਟਰਸਟ ਬੋਡੀ ਨੂੰ ਤੋੜਿਆ ਗਿਆ ਉਹਨੂੰ ਡਿਜ਼ਾਈਨ ਫੇਰ ਦੁਬਾਰਾ ਰਿਵਰਟ ਕੀਤਾ ਗਿਆ ਸੋ ਇਹ ਇੱਕ ਵਾਰੀ ਨਹਿਰੂ ਤਾਰਾਸਿੰਗ ਪੈਕਟ ਹੋ ਉਹ ਸਪੈਕਟ ਉਹ ਜ਼ੁਬਾਨੀ ਜ਼ੁਬਾਨੀ ਰਹਿ ਗਿਆ ਅੱਜ ਉਹਦਾ ਨੈਸ਼ਨਲ ਕੋਈ ਲਾ ਬਣਨਾ ਚਾਹੀਦਾ ਹੈ ਕਿ ਵੀ ਇੰਜ ਹੀ ਕੋਈ ਹੋਵੇ ਨਾ ਇਹ ਸਾਰਾ ਕੁਝ ਇਹ ਸਾਡਾ ਮੰਗ ਹੈਗੀ ਹੈ ਇਹ ਅਸੀਂ ਇਹਨਾਂ ਕੰਮਾਂ ਤੇ ਮੰਗਾ ਵੀ ਹੈ ਇਹਨਾਂ ਤੇ ਕੁਝ ਅਸੀਂ ਜਿੰਨਾ ਰਸਰਾਹਾ ਤੇ ਤੁਰਨਾ ਉਹ ਵੀ ਦੱਸਿਆ ਕਿ ਅਸੀਂ ਨੀਤੀਆਂ ਕਿਸ ਤਰੀਕੇ ਦੀਆਂ ਡਿਵੈਲਪ ਕਰਨੀਆਂ ਹੈ ਤੇ ਉਹਨਾਂ ਨੂੰ ਲਾਗੂ ਕਰਨਾ ਹੁਣ ਮਸਲਾ ਆ ਜਾਂਦਾ ਹੈ ਕਿ ਇਹ ਕੀਤਾ ਕਿਵੇਂ ਜਾ ਸਕਦਾ ਪਹਿਲੀ ਗੱਲ ਦਾ ਮਸਲ ਸਬਤ ਨੂੰ ਚਾਰ ਸਟੈਪਸ ਦੇ ਵਿੱਚ ਕਰੂਗੀ ਜੋ ਅਸੀਂ ਕਰ ਵੀ ਰਹੇ ਹਾਂ ਹਾਲਾਂਕਿ ਮਿਸਲ ਸਤਲੋਜ ਦਾ ਜਿਹੜਾ ਹੈਗਾ ਉਹ ਸਾਲ ਤੋਂ ਥੋੜਾ ਜਿਹਾ ਵੱਧ ਪੁਰਾਣੀ ਆ ਬਟ ਜਿੰਨੇ ਵੀ ਲੋਕ ਇਹਦੇ ਨਾਲ ਜੁੜੇ ਹੋਏ ਉਹ ਵੱਖ-ਵੱਖ ਸੰਘਰਸ਼ਾਂ ਤੋਂ ਆਏ ਵੇਗੇ ਆ ਕਿਸੇ ਦਾ ਵੀ 25 30 ਸਾਲ ਦਾ ਐਕਸਪੀਰੀਅੰਸ ਹੈ ਕੁਝ ਨੌਜਵਾਨ ਆ ਜਿਹੜੇ ਹਲੇ 5-7 ਸਾਲ ਤੋਂ ਜਦੋਂ ਆਂਦੀ ਉਹਨਾਂ ਨੇ ਜਵਾਨੀ ਦੀ ਦहलीਜ਼ ਤੋਂ ਆ ਕੇ ਪੈਰ ਰੱਖਿਆ ਤਾਂ ਉਹ ਸੰਘਰਸ਼ਾਂ 'ਚ ਹੈਗੇ ਆ ਸੋ ਸਾਰੇ ਤਰੀਕੇ ਦੇ ਅਸੀਂ ਲੋਕ ਜੁੜੇ ਹੋਏ ਆ ਇਹਦੇ ਵਿੱਚ ਤੇ ਇੱਕ ਸੰਗਤੀ ਰੂਪ 'ਚ ਫੈਸਲੇ ਲੈਣੇ ਆ ਤੇ ਉਹ ਕਰੂਗੀ ਕਿਵੇਂ ਕਿ ਪਹਿਲੀ ਗੱਲ ਹੈ ਅਵੇਅਰਨੈਸ ਲੋਕਾਂ ਚ ਜਗਾਉਣੀ ਉਹ ਲਗਾਤਾਰ ਕਾਰ ਵੀ ਰਹੇ ਆ ਜਿਵੇਂ ਮੱਤੇਆੜੇ ਦੀ ਪ੍ਰੋਟੈਸਟ ਸੀਗੇ ਸਪੋਰਟ ਕਰ ਰਹੇ ਸੀਗੇ ਜ਼ੀਰੇ ਫੈਕਟਰੀ ਚ ਕੀਤੀ ਫਿਰ ਕਲਖੁਰ ਦੇ ਨੇੜੇ ਮੁੱਦਕੀ ਮੋਰਚਾ ਲਾਇਆ ਜਿਹੜਾ ਪਾਣੀਆਂ ਨੂੰ ਲੈ ਕੇ ਸੀ ਪਿੱਛੇ ਹੁਣ ਆਪਣਾ ਹੈਰੀਟੇਜ ਜਿਹੜੀ ਰਣਜੀਤ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਵਿਰਾਸਤੀ ਜਿਹੜੀ ਚੌਕੀ ਸੀ ਉਥੇ ਇੰਟਰਫੇਰੈਂਸ ਹੋ ਗਈ ਸੀ ਫੈਕਟਰੀ ਦੀ ਉਹਨੂੰ ਖਤਮ ਕੀਤਾ ਉਸ ਸੰਘਰਸ਼ ਰਹੇ ਉਹ ਵੱਖ-ਵੱਖ ਸੰਘਰਸ਼ਾਂ ਚ ਆਪਾਂ ਰਹੇ ਆ ਕਰ ਰਹੇ ਆ ਸ਼੍ਰੋਮਨੀ ਕਮੇਟੀ ਦੀਆਂ ਵੋਟਾਂ ਬਣਾਉਣ ਦੇ ਵਿੱਚ ਪੂਰਾ ਹੈਗਾ ਤਾਂ ਇਸ ਤਰੀਕੇ ਨਾਲ ਅਵੇਰਨ ਸੰਘਰਸ਼ ਵੀ ਪਾਟ ਲੈਂਦੀ ਆ ਮਸਲਸਤ ਲੋਜ ਅਵੇਰਨੈਸ ਝਗਾਉਣੇ ਆ ਵਿਦ ਵੇਰੀਅਸ ਕਾਈਂਡਸ ਆਫ ਸੈਮੀਨਾਰ ਹੋਰ ਵੀ ਬਤਾਵਾਂਗੇ ਇੰਟੈਲੈਕਚੁਅਲਸ ਨਾਲ ਨੂੰ ਮਿਲ ਕੇ ਜਿਵੇਂ ਖੇਤੀ ਨੀਤੀ ਕੀ ਹੋਵੇ ਆਪਣਾ ਆਰਥਿਕ ਨੀਤੀ ਕੀ ਹੋਵੇ ਉਹਦੇ ਵਿੱਚ ਚੈਂਬਰ ਆਫ ਕਾਮਰਸ ਜਿਹੜਾ ਹੈਗਾ ਉਹਨਾਂ ਨਾਲ ਤੇ ਅਡਡ ਚੈਂਬਰਸ ਡਿਵੈਲਪ ਕਰ ਰਹੇ ਆ ਜਿਹੜੇ ਫੋਰ ਐਗਜ਼ਾਮਪਲ ਆਈਟੀ ਤੇ ਤੇ ਆਈ ਆਈ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਐਜੂਕੇਸ਼ਨ ਸਿਸਟਮ ਤੇ ਉਹ ਟਾਈਅਪਸ ਆਉ ਤੁਸੀਂ ਜੂਨ ਚ ਉਹਨਾਂ ਨੂੰ ਗਰਾਉਂਡ ਤੇ ਵੀ ਵੇਖਣ ਲੱਗ ਜੂਗੇ ਥੋੜਾ ਜਿਹਾ ਐਫਰਟ ਹੈਗਾ ਕੀਤਾ ਹੋਇਆ ਉਹਦੇ ਨਾਲ ਸੋ ਇਹ ਐਫਰਟ ਕਰ ਰਹੇ ਆ ਤੇ ਸਭ ਤੋਂ ਵੱਡੀ ਗੱਲ ਆ ਕਿ ਇਹ ਸਾਰਾ ਕੁਝ ਕਰਨ ਦੇ ਨਾਲ ਨਾਲ ਜਿੰਨੀ ਦੇਰ ਤੁਸੀਂ ਗਰਾਸਰੂਟ ਪੋਲਿਟਿਕਸ ਚ ਨਹੀਂ ਹੁੰਦੇ ਚੋਣ ਨੀਤੀ ਚ ਨਹੀਂ ਹੁੰਦੇ ਜਿੰਨੀ ਦੇਰ ਉਸ ਸਪੇਸ ਉਹ ਤੋ ਖਾਲੀ ਛੱਡ ਦੇਣੇ ਤਾਂ ਤੁਸੀਂ ਇਫੈਕਟਿਵ ਨਹੀਂ ਹੋ ਸਕਦੇ ਸੋ ਮਿਸਲ ਸੱਤ ਲੋਜ ਆਉਣ ਵਾਲੇ ਸਮੇਂ ਚ ਚੋਣਾਂ ਚ ਵੀ ਇਲੈਕਸ਼ਨ ਪੋਲਿਟਿਕਸ ਚ ਵੀ ਆਊਗੀ ਹਰ ਤਰੀਕੇ ਦੀ ਚਾਹੇ ਸ਼ਰੋਮਨੀ ਕਮੇਟੀ ਦੀ ਆ ਚਾਹੇ ਲੋਕ ਸਭਾ ਦੀ ਆ ਵਿਧਾਨ ਸਭਾ ਦੀ ਆ ਉਸ ਸਪੇਸ ਵੀ ਅਸੀਂ ਖਾਲੀ ਨਹੀਂ ਛੱਡਾਂਗੇ ਤੇ ਉਹਦੇ ਵਿੱਚ ਵੀ ਪਾਰਟਿਸਪੇਟ ਕਰਾਂਗੇ ਪਰ ਮੁਖ ਜਿਹੜਾ ਟੀਚਾ ਫੇਰ ਰਹਿੰਦਾ बिकॉज ਇੱਕ ਲਹਿਰ ਹੈਗੀ ਆ ਇਹ ਲਹਿਰ ਦਾ ਮੁਖ ਟੀਚਾ ਇਹ ਰਹੂਗਾ ਕਿ ਕਿਸੇ ਤਰੀਕੇ ਨਾਲ ਕਿਉਂਕਿ ਇਹ ਸਾਰਾ ਕੁਝ ਜੇ ਪੂਰਾ ਕਰਨਾ ਹੈ ਤਾਂ ਤੁਹਾਨੂੰ ਤੁਹਾਡੀ ਮਾਪਾਰਟੀ ਚਾਹੀਦੀ ਹੈ ਤੁਹਾਡੋਂ ਉਹ ਸੰਸਥਾ ਜਿਹੜੇ ਬੰਦੀ ਚਾਹੀਦੀ ਹੈ ਜਿਹੜੀ ਤੁਹਾਡੇ ਬਜ਼ੁਰਗਾਂ ਨੇ ਡਿਵੈਲਪ ਕੀਤੀ ਆ ਤਾਂ ਉਹਨੂੰ ਆਜ਼ਾਦ ਕਰਵਾ ਕੇ ਉਹਨੂੰ ਦੁਬਾਰਾ ਰੀਕਲੇਮ ਕਰਕੇ ਪੰਥਾਸਤੇ ਉਹਨੂੰ ਲਿਬਰੇਟ ਕਰਾ ਕੇ ਤੇ ਉਹਨੂੰ ਰੀਜੂਵਿਨੇਟ ਕਰਨਾ ਹੈ ਜਾਂ ਉਸ ਦੁਬਾਰਾ ਮੋੜ ਸੁਰਜੀਤ ਕਰਨਾ ਹੈ ਅਕਾਲੀ ਸਿਧਾਂਤਾਂ ਤੇ ਅਕਾਲੀ ਲਹਿਰ ਦੀ ਸਿਧਾਂਤਾਂ ਦੇ ਉੱਤੇ ਤੇ ਕੁਝ ਵੀ ਕਰਨ ਵਾਸਤੇ ਜੇ ਆਪ ਕੋਸ਼ਿਸ਼ ਵੀ ਕਰਨਾ ਚਾਹੁੰਦੇ ਆ ਹਾਂ ਉਹਦੇ ਵਾਸਤੇ ਸਟਰਕਚਰ ਬਹੁਤ ਇੰਪੋਰਟੈਂਟ ਹੁੰਦਾ ਹੈ ਤਾਂ ਅੱਛਾ ਕਹਿੰਦੇ ਜੇ ਤਾਂ ਚੱਚ ਵਿਗਾੜ ਆ ਗਿਆ ਜੇ ਤੁਹਾਡੇ ਸਟਰਕਚਰ ਚ ਆਰਗੇਨਾਈਜੇਸ਼ਨ ਚ ਵਿਗਾੜ ਆ ਗਿਆ ਤਾਂ ਅੱਗੇ ਵਿਗਾੜ ਤਾਂ ਫਾਲੋ ਕਰਦੇ ਆ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਤੇ ਵਿਗਾੜ ਵੀ ਵੇਖੋ ਤਾਂ 1974 ਚ ਵਿਗਾੜ ਨਹੀਂ ਸੀਗੇ 1 ਅਪ੍ਰੈਲ 2004 ਨੂੰ ਤੌੜਾ ਸਾਹਿਬ ਪੂਰੇ ਹੁੰਦੇ ਆ ਤੇ ਜੁਲਾਈ ਦੇ ਜਿਹੜੀ ਸੀਗੀ ਆਈ ਆ 2004 ਦੀ ਤਾਂ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਇੱਕ ਵੱਖਰੀ ਰੂਪ ਚ ਆ ਗਈ ਕਿਉਂਕਿ ਸਾਰੇ ਅਧਿਕਾਰ ਉਹਨਾਂ ਨੇ ਖਤਮ ਕਰਕੇ ਇੱਕ ਪ੍ਰਧਾਨ ਦੇ ਵਿੱਚ ਪਾ ਦੇ ਸੋ ਜਿੱਥੇ ਵੀ ਇਹ ਟਾਈਪ ਦਾ ਸਟਰਕਚਰ ਆ ਜਿੱਥੇ ਕੋਈ ਪ੍ਰਧਾਨ ਆ ਕੋਈ ਆਪਣੇ ਉਹਦੇ ਹੇਠਾਂ ਕੋਰ ਕਮੇਟੀਆਂ ਆ ਜਾਂ ਉਹ ਸਟਰਕਚਰ ਦਾ ਉਹ ਸਟਰਕਚਰ ਹਮੇਸ਼ਾ ਤੁਹਾਨੂੰ ਨੁਕਸਾਨ ਦੇਣਗੇ ਸਾਨੂੰ ਗੁਰੂਆਂ ਨੇ ਵੀ ਬਹੁਤ ਪਹਿਲਾਂ ਇਹ ਦੱਸਦਾ ਸੀਗਾ ਕਿ ਵੀ ਕੋਈ ਪੰਜ ਪਿਆਰੇ ਹੋਣ ਜਾਂ ਕਿਸੇ ਤਰੀਕੇ ਦਾ ਕੋਈ ਕਮੇਟੀ ਹੋਵੇ ਜਿਹੜੀ ਕੰਸੈਂਸਸ ਚ ਡਿਸੀਜਨ ਲਵੇ ਨਾ ਕਿ ਮਤਲਬ ਇੱਕ ਕੋਈ ਡੈਮੋਕਰੈਟਿਕ ਜਿਵੇਂ ਕਹਦੇ ਮੈਜੋਰਿਟੀ ਡਿਸੀਜਨ ਨਾ ਪਰ ਕੰਸੈਂਸਸ ਚ ਡਿਸੀਜਨ ਲਵੇ ਸੋ ਮਿਸਲ ਸਤਲੋਜ ਨੇ ਉਸੇ ਤਰੀਕੇ ਦਾ ਸਟਰਕਚਰ ਆਦਾਂ ਬਣਾਇਆ ਕਿ ਜਿਹੜਾ ਗਰੁੱਪ ਉੱਤੇ ਬੈਠਦਾ ਉਹ ਸਾਰਾ ਡਿਸੀਜਨ ਲੈਂਦੇ ਆ ਪਰ ਉਹ ਡਿਸੀਜਨ ਸਰਬਸੰਮਤੀ ਦਾ ਹੁੰਦਾ ਨਾ ਕਿ ਕਿਸੇ ਡੈਮੋਕਰੈਟਿਕ ਤਰੀਕੇ ਦਾ ਪਰ ਵੱਡੇ ਏਰੀਆ ਦੇ ਵਿੱਚ ਇਸ ਤਰੀਕੇ ਦੇ ਆਈਡੀਆਜ਼ ਨੂੰ ਆਰਗੇਨਾਈਜੇਸ਼ਨ ਦੇ ਵਿੱਚ ਲਿਆਉਣਾ ਤੇ ਦੂਰ ਤੱਕ ਫਲੈਟ ਆਰਗੇਨਾਈਜੇਸ਼ਨ ਖੜੀ ਕਰਨ ਵਾਸਤੇ ਤੁਹਾਨੂੰ ਟੈਕਨੋਲੋਜੀ ਦੀ ਬਹੁਤ ਲੋੜ ਪੈਂਦੀ ਹੈ ਕਿਉਂਕਿ ਭੂਗੋਲ ਖੇਤਰ ਵੱਡਾ ਹੋ ਜਾਂਦਾ ਹੈ ਬੰਦਿਆਂ ਦੀ ਗਿਣਤੀ ਵਧਦੀ ਹੋ ਜਾਂਦੀ ਆ ਤਾਂ ਕਈ ਵਾਰੀ ਕਿਸੇ ਇਲਾਕੇ ਚੋਂ ਆਵਾਜ਼ ਤੁਹਾਡੇ ਤੱਕ ਪਹੁੰਚਦੀ ਨਹੀਂ ਨੀ ਸੋ ਸਾਰੀ ਜਗ੍ਹਾ ਪਹੁੰਚਾਉਣ ਵਾਸਤੇ ਟੈਕਨੋਲੋਜੀ ਦਾ ਬਹੁਤ ਵਰਤੋਂ ਆ ਤਾਂ ਮਿਸਲ ਸੈਟਲੋਜੀ ਨੇ ਕਾਫੀ ਐਪ ਡਿਵੈਲਪ ਕੀਤੀ ਆ ਉਹ ਐਪ ਨਾਲ ਹੀ ਅਸੀਂ ਰਜਿਸਟਰ ਕਰ ਰਹੇ ਆ ਉਹ ਰਜਿਸਟ੍ਰੇਸ਼ਨ ਹੁਣ ਆਪਣਾ 1 ਅਪ੍ਰੈਲ ਤੋਂ ਬਾਅਦ ਸ਼ੁਰੂ ਕਰ ਦਾਂਗੇ ਅਸੀਂ ਉਹਦੇ ਵਿੱਚ ਰਜਿਸਟ੍ਰੇਸ਼ਨਸ ਆਦੇ ਮੈਂਬਰਸ ਦੀ ਉਹਨੇ ਕੋਈ ਓਪੀਨੀਅਨ ਦੇਣਾ ਹੈ ਕੋਈ ਉਹਨੇ ਆਈਡੀਆ ਦੇਣਾ ਕੋਈ ਥਾਟ ਦੇਣੀ ਆ ਉਹ ਉਹਦੇ ਵਿੱਚ ਦੇ ਸਕਦੇ ਆ ਤੇ ਉਹਦਾ ਰਿਸਪੌਂਸ ਆਊਗਾ ਲੋਕਾਂ ਦਾ ਬਹੁ ਸੰਗਤੀ ਸੰਗਤੀ ਰੂਪ ਚ ਫੈਸਲੇ ਲੈਣ ਵਾਸਤੇ ਉਹ ਵੀ ਸੌਖ ਹੋਊਗੀ ਸੋ ਮੋਟੇ ਤੌਰ ਤੇ ਮੈਂ ਦੁਬਾਰਾ ਇਹ ਕਹਿਣਾ ਚਾਹਣਾ ਕਿ ਪੰਜਾਬ ਇਸ ਟਾਈਮ ਐਸੀ ਜਗ੍ਹਾ ਤੇ ਖੜਾ ਹੈ ਜਿਹਦੇ ਵਿੱਚ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਨਹੀਂ ਜਿੰਨੀਆਂ ਪਾਰਟੀਆਂ ਬਾਹਰ ਦੀ ਗੱਲ ਕਰਦੀਆਂ ਉਹ ਰਾਸ਼ਟਰਵਾਦ ਦੇ ਐਂਗਲ ਤੋਂ ਗੱਲ ਕਰ ਰਹੀਆਂ ਹਨ ਇੰਡੀਅਨ ਨੈਸ਼ਨਲਿਜ਼ਮ ਦੇ ਐਂਗਲ ਕਰ ਰਹੀਆਂ ਪਰ ਪੰਜਾਬ ਨੂੰ ਸੈਂਟ੍ਰਿਕ ਉੱਪਰ ਕੋਈ ਨਹੀਂ ਸੋਚ ਰਿਹਾ ਮਿਸਲ ਸੋਚ ਲੋ ਜਾਈ ਤਹੀਆ ਕਿ ਵੀ ਮੂੜਾ ਕਾਲੀ ਲਹਿਰ ਨੂੰ ਜੀਵਤ ਕਰਨਾ ਤੇ ਉਹਨੂੰ ਖੜਾ ਕਰਕੇ ਪੰਜਾਬ ਨੂੰ ਉਸ ਦਿਸ਼ਾ ਲੈ ਕੇ ਜਾਣਾ ਇਹ ਅਸੀਂ ਤੁਹਾਡੀਆਂ ਬਲੇਸਿੰਗਸ ਚ ਆਉਨੇ ਆ ਤੁਹਾਡਾ ਅਸ਼ੀਰਵਾਦ ਚ ਆਉਨੇ ਆ ਕਿ ਅਸੀਂ ਇਸ ਨੂੰ ਸਿਰੇ ਲਾ ਸਕੀਏ ਵਾਈਬ੍ਰੋਜੀ ਦਾ ਖਾਲਸਾ ਵਾਈਬ੍ਰੋਜੀ ਅਸਤਾਂ ਸਤਾ ਜਗੇ ਹੋਰ ਵੀ ਸਾਡੇ ਸਿੰਘ ਹੈਗੇ ਆ ਇਹਦੇ ਵਿੱਚ ਤੇ ਆਪਣਾ ਸਾਡਾ ਮੇਨ ਜਿਹੜੇ ਹੈਗੇ ਉਹ ਚਾਰ ਪਿਲਰਸ ਤੇ ਅਸੀਂ ਕੰਮ ਕਰ ਰਹੇ ਆ ਪਹਿਲਾ ਇਹ ਆ ਕਿ ਬਈ ਦਿੱਲੀ ਦਰਬਾਰ ਤੋਂ ਜਿਹੜੇ ਸਾਡੇ ਹੱਕ ਅੱਜ ਤੱਕ ਨਹੀਂ ਮਿਲੇ ਜੋ ਸਿੱਖਿਆ ਨਾਲ ਜੋ ਬੇਇਨਸਾਫੀ ਹੋਈ ਹੈ ਤੱਕਾ ਹੋਇਆ ਜੋ ਸਨ ਪ੍ਰੋਮਿਸਸ ਹੋਈਆਂ ਸੀ ਉਹ ਨਹੀਂ ਮਿਲੀਆਂ ਇੰਨੀ ਕੌਂਟਰੀਬਿਊਸ਼ਨ ਦੇ ਬਾਅਦ ਉਹ ਹੱਕ ਲੈਣੇ ਆਪਦੇ ਖਿੱਤੇ ਦੇ ਵਿੱਚ ਆਦੀ ਸਭਿਆਚਾਰ ਨੂੰ ਪ੍ਰੋਟੈਕਟ ਕਰਨਾ ਤੇ ਉਹ ਹੱਕ ਲੈਣੇ ਤੇ ਦੂਸਰਾ ਹੈਗਾ ਕਿ ਵੀ ਪੰਜਾਬ ਦੇ ਅੰਦਰ ਪੰਜਾਬ ਕੇਂਦਰਿਤ ਨੀਤੀਆਂ ਜਿਹੜੀਆਂ ਉਹ ਘੜ ਕੇ ਉਹ ਲਾਗੂ ਕਰਵਾਉਣੀਆਂ ਗੁਰਦੁਆਰਿਆਂ ਦੀ ਸੇਵਾ ਸੰਭਾਲ ਤੇ ਉਹਨਾਂ ਦੇ ਬਿਹਤਰ ਪ੍ਰਬੰਧਾਸਤੇ ਕੰਮ ਕਰਨਾ ਤੇ ਚੌਥਾ ਸਭ ਤੋਂ ਵੱਡੀ ਗੱਲ ਹੈ ਕਿ ਸਾਡੀ ਜਿਹੜੀ ਆਪ ਦੀ ਜੱਥੇਬੰਦੀਆਂ ਜਾਂ ਸੰਸਥਾ ਜੱਥੇਬੰਦੀ ਹੈ ਜਿਹੜੀ ਅੱਜ ਸਿੱਖ ਮੁੱਦਿਆਂ ਤੋਂ ਭਟਕ ਚੁੱਕੀ ਆ ਤੰਤਕ ਮੁੱਦਿਆਂ ਤੋਂ ਪੁੱਟ ਚੁੱਕੀ ਆ ਪੰਜਾਬ ਦੇ ਮੁੱਦਿਆਂ ਤੋਂ ਭਟਕ ਚੁੱਕੀ ਆ ਉਹਨੂੰ ਵਾਪਸ ਲਿਬ੍ਰੇਟ ਕਰਕੇ ਉਹਨੂੰ ਸੁਰਜੀਤ ਕਰਕੇ ਤੇ ਉਹਨੂੰ ਰਿਵਾਈਵ ਬਾਤ ਕਰਦੇ ਕਿ 2000 ਮਤਲਬ ਅਭੀ ਆਉਣ ਵਾਲੇ ਇਲੈਕਸ਼ਨ ਮੈਂ ਆ ਪਾਰਟਿਸਪੇਟ ਨਹੀਂ ਆਉਣ ਵਾਲੇ ਇਲੈਕਸ਼ਨ ਚ ਹਲੇ ਤੱਕ ਸਾਡਾ ਕੋਈ ਸਹਿਮਤੀ ਅੰਦਰ ਹਲੇ ਅਸੀਂ ਬਾਰੇ ਸੋਚਿਆ ਨਹੀਂ ਹੋ ਸਕਦਾ ਸੀ ਇੱਕ ਅੱਧੀ ਸੀਟ ਦੇ ਉੱਤੇ ਸੋਚ ਰਹੇ ਹਾਂ ਕਿ ਵੀ ਆਪਦਾ ਮਾਡਲ ਦਸਨਾਸਤੇ ਐਕਸਪੋਜ਼ ਦਸਨਾਸਤੇ ਤੇ ਅੱਧੀ ਸ਼ੋਅ ਆਫ ਸਟਰੈਂਥਾਸਤੇ ਅਸੀਂ ਹੋ ਸਕਦਾ ਇੱਕ ਅੱਧੀ ਸੀਟ ਜਿਹੜੀ ਪਰ ਹਲੇ ਡਿਫਾਈਨ ਨਹੀਂ ਉਹ 2027 ਚ ਡੈਫੀਨੇਟਲੀ ਅਸੀਂ ਇਲੈਕਸ਼ਨ ਪੋਲਿਟਿਕਸ ਚ ਪਾਰਟਿਸਪੇਟ ਕਰਾਂਗੇ ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਨੂੰ ਆਜ਼ਾਦ ਕਰਾਵਾਂਗੇ ਕਿੰਨੇ ਕੈਦ ਕਿੰਨਾ ਔਰ ਕੀ ਆਏ ਅੱਜ ਕਿ ਇਹਦੇ ਉੱਤੇ ਜਿਹੜਾ ਕਾਲੀ ਜਿਹੜੀ ਲਹਿਰ ਆ ਹਨਾ ਕਾਲੀ ਦਾਲ ਕਹਿਣਾ ਉਹਨੂੰ ਹੋਰ ਹੋ ਗਿਆ ਕਾਲੀ ਲਹਿਰ ਆ ਜਾਂ ਕਾਲੀ ਮੂਵਮੈਂਟ ਆ ਉਹਦੇ ਉੱਤੇ ਇਸ ਟਾਈਮ ਤਕਰੀਬਨ ਇੱਕ ਸ਼ਖਸੀ ਜਿਹੜੀ ਸ਼ਖਸੀਅਤ ਆ ਜੀ ਉਹ ਪਾਰ ਹੋਈਆਂ ਉਹ ਵੀ ਫੈਮਿਲੀ ਦੇ ਤੌਰ ਤੇ ਪਾਰ ਹੋਈਆਂ ਨੇ ਸਾਰਾ ਹੀ ਸਾਰਾ ਇਹ ਕਾਲੀ ਦਲ ਆਏ ਹੈਗੇ ਆ ਜੀ ਕਿਹੜੇ ਨੂੰ ਫੜ ਲਓ ਠੀਕ ਹੈ ਤੇ ਮੈਂ ਅਕਾਲੀ ਦਲ ਤਾਂ ਡੈਫੀਨਿਟਲੀ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਸ਼ਰੋਨੀ ਅਕਾਲੀ ਦਲ ਉਹਦੇ ਵਿੱਚ ਇੱਕ ਫੈਮਿਲੀ ਕਾਬੇ ਜਗੀ ਕੌਲੀਗਾਰ ਕੀ ਬਣ ਕੇ ਰਹਿ ਗਿਆ ਗਰੁੱਪ ਸੀ ਹੈਗੇ ਆ ਚਾਰ ਪੰਜ ਕੋਈ ਸੁਖਵੀਰ ਸਿੰਘ ਬਾਦਲਾ ਆਇਆ 3 ਸਾਬ ਸਾਹਿਬ ਆਇਆ ਕੋਈ ਹੋਰ ਚਾਰ ਪੰਜ ਪਰਿਵਾਰ ਆ ਪਰ ਲਗਾਤਾਰ 25 30 ਸਾਲਾਂ ਤੋਂ ਵੇਖਦੇ ਆ ਰਹੇ ਆ ਸੋ ਇਹ ਜਿਹੜਾ ਉੱਤੇ ਉਹਦੇ ਜੰਮ ਕੇ ਬਹਿ ਗਏ ਤੇ ਉਹ ਬਿਲਕੁਲ ਉਹਨੂੰ ਦੂਜੇ ਪਾਸੇ ਲੈ ਗਿਆ ਇਹਦੇ ਤੋਂ ਉਹਨਾਂ ਨੂੰ ਆਜ਼ਾਦ ਕਰਉਂਦੀ ਜਿੱਤ ਬੰਦੀ ਜਿੱਤ ਬੰਦੀ ਅਕਾਲੀ ਲਹਿਰ ਦੇ ਕਿਹੜੇ ਉਹ ਸਿਧਾਂਤ ਨੇ ਜਿਨ੍ਹਾਂ ਨੂੰ ਮੁੜ ਸਿਰਜੀਤ ਕਰਨ ਦੀ ਤੁਹਾਡੇ ਮਨੋਂ ਗੱਲ ਕੀਤੀ ਜਾ ਰਹੀ ਹੈ ਕਿਹੜੇ ਹੱਕ ਨੇ ਜਿਹੜੇ ਕੇਂਦਰ ਤੋਂ ਲੈਣੇ ਨੇ ਆਏ ਜੀ ਅਕਾਲੀਆ ਅਕਾਲੀਏ اجلاس ਚ 74 ਦੇ ਵਿੱਚ ਪੰਜ ਮੁੱਖ ਮੰਤਬ ਬਣਾਏ ਸੀ ਜਿਨ੍ਹਾਂ ਨੂੰ ਏਮਸ ਐਂਡ ਆਬਜੈਕਟਿਵਸ ਕਹਿੰਦੇ ਸੀਗੇ ਆਪਾਂ ਠੀਕ ਹੈ ਜੀ ਉਹ ਜਿਹੜੇ ਏਮਸ ਐਂਡ ਆਬਜੈਕਟਿਵਸ ਹੈਗੇ ਉਹ ਪੰਜ ਹੈਗੇ ਆ ਜਿਹੜੇ ਮੈਂ ਪਹਿਲਾਂ ਵੀ ਦੱਸ ਚੁੱਕਿਆ ਉਹਨਾਂ ਦਾ ਬ੍ਰਾਡਲੀ ਤੁਹਾਨੂੰ ਮੈਂ ਦੱਸ ਦਿੰਦਾ ਪਹਿਲਾ ਹੈ ਕਿ ਗੁਰਮਤਿ ਦੀ ਜਿਹੜਾ ਵਿਚਾਰਧਾਰਾ ਉਹਨੂੰ ਖਿਲਾਉਣਾ ਤੇ ਗੁਰਦੁਆਰੇ ਪ੍ਰਬੰਧ ਨੂੰ ਬਿਹਤਰ ਕਰਨਾ ਸਿੱਖਾਂ ਦੀ ਇੱਕ ਵੱਖਰੀ ਹਸਤੀ ਨੂੰ ਕਾਇਮ ਰੱਖਣਾ ਸਿੱਖਾਂ ਦੇ ਵਿੱਚ ਵੀ ਉਹ ਭਾਵਨਾ ਨੂੰ ਕਾਇਮ ਰੱਖਣਾ ਤੇ ਲੋਕਾਂ 'ਚ ਵੀ ਰੱਖਣਾ ਤੇ ਨਾਲ ਹੀ ਇੱਕ ਐਸੇ ਦੇਸ਼ ਕਾਲ ਦੀ ਘਾੜਨਾ ਘੜਨੀ ਜਿਹਦੇ ਵਿੱਚ ਸਿੱਖਾਂ ਦੀ ਐਸਪੀਰੇਸ਼ਨਸ ਦਾ ਐਕਸਪ੍ਰੈਸ਼ਨ ਮਿਲ ਸਕੇ ਹੋਵੇ ਠੀਕ ਹੈ ਜੀ ਤੀਜਾ ਜਿਹੜਾ ਸੀਗਾ ਉਹਦੇ 'ਚ ਕੀ ਆਰਥਿਕਤਾ ਜਿਹੜੀ ਹੈਗੀ ਉਹ ਨਿਆਂਇਕ ਆਰਥਿਕਤਾ ਹੋਵੇ ਜਿਹੜੀ ਆਰਥਿਕਤਾ ਦੇ ਵਿੱਚ ਪ੍ਰਫੁੱਲਤ ਹੋਵੇ ਲੋਕਾਂ ਨੂੰ ਸੁੱਖ ਸੁੱਖ ਅਮਲ ਸੁਖੀ ਜੀਵਨ ਬਤੀਤ ਕਰ ਸਕਣ ਰੋਜ਼ਗਾਰ ਮਿਲ ਸਕੇ ਪਰ ਉਹ ਨਿਆਂਪੂਰਵਕ ਵੀ ਹੋਵੇ ਕਿਉਂਦੀ ਵੰਡ ਪ੍ਰਣਾਲੀ ਬੈਟਰ ਹੋਵੇ ਜਿਹਨੂੰ ਆਪਾਂ ਡਿਸਟ੍ਰਿਬਿਊਸ਼ਨ ਆਫ ਵੈਲਥ ਕਹਿੰਦੇ ਹਾਂ ਚੌਥਾ ਜਿਹੜਾ ਹੈਗਾ ਉਹਦੇ ਵਿੱਚ ਇਹ ਆ ਕਿ ਵੀ ਜਿਹੜੇ ਤੁਹਾਡੀ ਸਿੱਖਿਆ ਹੈਗੀ ਆ ਹਨਾ ਉਸ ਉਹ ਸਿੱਖਿਆ ਦੇ ਵਿੱਚ ਸਿੱਖੇ ਦੀ ਭਾਵਨਾ ਹੋਵੇ ਤੇ ਉਹ ਸਿੱਖਿਆ ਐਸੀ ਹੋਵੇ ਜਿਹੜੀ ਆਉਣ ਵਾਲੇ ਸਮੇਂ ਚ ਰੋਜ਼ਗਾਰ ਦੇ ਸਕਦੀ ਹੋਵੇ ਤੇ ਪੰਜਵਾਂ ਜਿਹੜਾ ਸਿਹਤ ਆ ਜਿਹੜੀ ਇਹ ਸਰੀਰ ਸਾਡਾ ਇਹਨਾਂ ਨੂੰ ਨਿਰੋਗ ਰੱਖਣਾ ਇਹਦੇ ਰੋਗਾਂ ਦਾ ਇਲਾਜ ਕਰਨਾ ਤੇ ਇਹਨੂੰ ਨਸ਼ੇ ਮੁਕਤ ਰੱਖਣਾ ਇਹ ਪੰਜ ਸਿਧਾਂਤ ਤੇ ਗਏ ਜੀ ਪੰਜ ਮੇਨ ਏਮਸ ਐਂਡ ਆਬਜੈਕਟਿਵਸ ਆ ਜਿਹੜੇ 1974 ਦੇ ਉਹਨਾਂ ਨੇ ਆਪਦੇ ਡਿਫਾਈਨ ਕੀਤੇ ਸੀ ਉਹਨਾਂ ਤੇ ਬੇਸਡ ਹੀ ਹੋਣਗਾ ਐਕਸ਼ਨ ਪ੍ਰੋਗਰਾਮ ਕੀ ਹੋਊਗਾ ਕਿਸ ਤਰੀਕੇ ਦੇ ਸਟੈਪਸ ਲੈਣੇ ਆ ਸੀ ਕਿਸ ਲਾਈਨ ਤੇ ਸੰਘਰਸ਼ ਕਰਨਾ ਹੈ ਕਿਹੜੀ ਅਵੇਅਰਨੈਸ ਕਰਨੀ ਹੈ ਉਹ ਸਾਰਾ ਇਹਦੇ ਤੇ ਡਿਫਾਈਨ ਹੋ ਜੀਵੇਂ ਤੁਸੀਂ ਅੱਜ ਪ੍ਰੈਸ ਵਰਤਾ ਕਰ ਰਹੇ ਹੋ ਤਾਂ 2027 ਦੇ ਵਿੱਚ ਚੋਣ ਲੈਣ ਦੀ ਵੀ ਤੁਹਾਡੇ ਵੱਲੋਂ ਗੱਲ ਕੀਤੀ ਜਾ ਰਹੀ ਹੈ ਤਾਂ ਤੁਹਾਨੂੰ ਲੱਗਦਾ ਕਿ ਇਸ ਪ੍ਰੈਸ ਵਰਤਾ ਤੋਂ ਬਾਅਦ ਤੁਹਾਡੇ ਤੇ ਕਿਸ ਤਰ੍ਹਾਂ ਦੇ ਸਵਾਲ ਚੁੱਕੇ ਜਾ ਸਕਦੇ ਨੇ ਕਿ ਇਹ ਚੋਣਾਂ ਨੂੰ ਲੈ ਕੇ ਇਹ ਮੋੜ ਸੁਰਜੀਤ ਕਰਨ ਦੀ ਗੱਲ ਕਰ ਰਹੇ ਨੇ ਅਕਾਲੀ ਦਲ ਤੋਂ ਨਹੀਂ ਕਿਉਂ ਗੱਲ ਕਰ ਨਹੀਂ ਸਕਦੇ ਅਸੀਂ ਪਰ ਚੋਣਾ ਅਸੀਂ ਕਿਉਂ ਨਹੀਂ ਲੜ ਸਕਦੇ ਸਾਡੇ ਕੋਈ ਜਿਹਨੂੰ ਕਹਿੰਦੇ ਵੀ ਕੋਈ ਕਮੀ ਆ ਸਾਡੇ ਚ ਹੈ ਕਿ ਵੀ ਉਹ ਚਾਰ ਪਰਿਵਾਰਾਂ ਨੇ ਚੋਣਾ ਲੜਨੀ ਅਸੀਂ ਸਾਨੂੰ ਕਿਹੜਾ ਕੋਈ ਗਲਤ ਸਿਧਾਂਤ ਦੀ ਆ ਗਲਤ ਸਟਰਕਚਰ ਦੀ ਆ ਹਰੇਕ ਬੰਦਾ ਚੋਣ ਲੜ ਸਕਦਾ ਜਿਹਦੇ ਕੋਲੇ ਉਹ ਸਿਧਾਂਤ ਦਾ ਸਟਰਕਚਰ ਵਾਲੇ ਲੋਕ ਆਪਸ ਸੰਗਤ ਤੋਂ ਉਹਨੂੰ ਪ੍ਰਵਾਨਗੀ ਦੇ ਦੇਣ ਹਾਂਜੀ ਇਹ ਇਹ ਸ਼ਬਦ ਜਿਹੜਾ ਜੀ 18ਵੀਂ ਸਦੀ ਚ ਸਿੱਖਾਂ ਦੀਆਂ ਮਿਸਲਾਂ ਹੁੰਦੀਆਂ ਸੀ ਮਿਸਲ ਫਾਰਸੀ ਦਾ ਵੈਸੇ ਸ਼ਬਦ ਆ ਬਟ ਮਿਸਲ ਦਾ ਮਤਲਬ ਹੈ ਕਿ ਜੱਥੇਬੰਦੀ ਜਾਂ ਇੱਕ ਡਿਸਪਲਾਈਨਡ ਬਾਡੀ ਠੀਕ ਹੈ ਜੀ ਤਾਂ ਇਹ ਉਹਦੇ ਤੋਂ ਅਸੀਂ ਲਿਆ ਹੈ ਕਿਉਂਕਿ ਅਸੀਂ ਉਹਦੇ ਤੋਂ ਸੇਧ ਲੈਣੇ ਆ ਉਹ ਸਿੱਖ ਸਟਰਗਲ ਚੋਂ ਸੇਧ ਲੈਣੇ ਆ ਉਹ ਜਿਹੜੀ ਤਕਰੀਬਨ 100 ਸਾਲ ਸਿੱਖਾਂ ਨੇ ਸਟਰਗਲ ਲੜੀ ਤੇ ਜਿਹਦੇ ਚੋਂ ਸਿੱਖ ਰਾਜ ਆਇਆ ਪਾਈਂ ਲਈ ਉਹਦੇ ਤੋਂ ਅਸੀਂ ਸੇਧ ਲੈਂਦੇ ਹੋਏ ਅਸੀਂ ਇਹ ਨਾਮ ਰੱਖਿਆ ਜੀ ਮਿਸਲ ਸੱਤ ਸਤਲੁਜ ਦਰਿਆ ਬਹੁਤ ਪਵਿੱਤਰ ਦਰਿਆ ਹੈ ਕਿ ਦਰਿਆ ਕੋਈ ਇਨਸੈਂਸ ਕੀ ਇਸੈਂਸ ਹੈ ਸ਼ਰੇਚੋ ਕਿਸੇ ਚੋ ਗੁਰੂ ਸਾਹਿਬ ਨੇ ਜਲ ਲੈ ਕੇ ਜਿਹੜਾ ਅਸੀਂ ਅੰਮ੍ਰਿਤ ਛਕਾਇਆ ਸੀ ਠੀਕ ਹੈ ਅਸੀਂ ਉਸ ਉਹਨਾਂ ਲੋਕਾਂ ਦੇ ਸਾਹਮਣੇ ਸ਼ਾਇਦ ਬਰਾਬਰ ਨਹੀਂ ਹੋ ਸਕਦੇ ਪਰ ਸਾਡੇ ਵਿੱਚ ਕੁਝ ਅੰਛਤਾ ਆਊਗਾ ਜੇ ਅਸੀਂ ਉਸ ਸੇਧ ਤੇ ਜਾਂ ਉਸ ਨਾਤੇ ਜਾ